ਐ ਸਰਬਜੀਤ ਸਿੰਘ ਦਾ ਟੋਲਾ ਅੱਜ ਅਸੀਂ ਪਹੁੰਚੇ ਆਂ ਜ਼ਿਲ੍ਹਾ ਮਲੇਰਕੋਲਾ ਦੇ ਪਿੰਡ ਕੁਠਾਲਾ ਜਿਹਨੂੰ ਫਿਰੋਜ਼ਪੁਰ ਵੀ ਕਹਿ ਦਿੰਦੇ ਨੇ ਜਿੱਥੇ ਕਿ ਇੱਕ ਗਰੀਬ ਪਰਿਵਾਰ ਆ ਇੱਕ ਤਾਂ ਪਹਿਲੇ ਜਿਹੜੀ ਗਰੀਬੀ ਦੀ ਮਾਰ ਉਸ ਪਰਿਵਾਰ ਤੇ ਹੈਗੀ ਆ ਗਈ ਪਰਿਵਾਰ ਦੇ ਵਿੱਚ ਦੋ ਜਿਹੜੇ ਬੱਚੇ ਹੈਗੇ ਨੇ ਇੱਕ ਉਹਨਾਂ ਦਾ ਬੇਟਾ ਤੇ ਇੱਕ ਬੇਟੀ ਆ ਜਿਨ੍ਹਾਂ ਦਾ ਦਿਮਾਗੀ ਅਸੰਤੋਲਨ ਠੀਕ ਨਹੀਂ ਹੈਗਾ ਦੋਨਾਂ ਦੀ ਜਿਹੜੀ ਹੈਗੀ ਆ ਦਵਾਈ ਚੱਲਦੀ ਆ ਉਹਨਾਂ ਦਾ ਗੁਜ਼ਾਰਾ ਉਸ ਪਰਿਵਾਰ ਦਾ ਦਵਾਈ ਕਰਕੇ ਹੀ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਕਿਉਂਕਿ ਦਵਾਈ ਜਿਹੜੀ ਹੈਗੀ ਆ ਬਹੁਤ ਮਹਿੰਗੇ ਜਿਹੜੀ ਇਹ ਦਿਮਾਗ ਦੀ ਦਵਾਈ ਤੇ ਬਾਹਰੋਂ ਲੈ ਕੇ ਆਉਂਦੇ ਨੇ ਜੱਗੇ ਹਸਪਤਾਲ ਮਹਿੰਗੇ ਹਸਪਤਾਲ ਦੇ ਵਿੱਚੋਂ ਕਿ ਸਾਡੇ ਬੱਚੇ ਜਿਹੜੇ ਸਹੀ ਰਹਿਣਗੇ ਪਰ ਦੂਜਾ ਉਹਦੇ ਉੱਪਰ ਕੁਦਰਤੀ ਮਾਰ ਪੈ ਗਈ ਹੈ ਜਿਹੜੀਆਂ ਵਾਰਸ਼ਾ ਹੋਈਆਂ ਹੈਗੀਆਂ ਲਗੀਆਂ ਵਾਰਸ਼ਾਂ ਦੇ ਵਿੱਚ ਜਿਹੜੇ ਉਹਨਾਂ ਦੇ ਘਰ ਦੇ ਰਹਿਣ ਵਾਸਤੇ ਦੂ ਰਹਿਣ ਬਸੇਰਾ ਬਣਾਇਆ ਗਿਆ ਸੀ ਦੋ ਕਮਰੇ ਬਣਾਏ ਗਏ ਸੀਗੇ ਜਿਹੜੇ ਡਾਟਾ ਤੇ ਬਣਾਏ ਗਿਆ ਕਮਰੇ ਹੈਗੇ ਸੀ ਇੱਕ ਦਿਨ ਸੋਮਵਾਰ ਵਾਲੇ ਦਿਨ ਪਰਿਵਾਰ ਦੇ ਦੱਸਣ ਮੁਤਾਬਕ ਵੀ ਉਹ ਕਮਰੇ ਸ਼ਾਮ ਨੂੰ 7:00 ਵਜੇ ਦੇ ਲਗਭਗ ਜਦੋਂ ਪਰਿਵਾਰ ਰੋਟੀ ਖਾ ਕੇ ਬਾਹਰ ਨਿਕਲਿਆ ਤਾ ਅਚਾਨਕ ਉਸ ਕਮਰ ਦੀ ਛੱਤ ਜਿਹੜੀ ਡਿੱਗ ਪੈਂਦੀ ਹੈਗੀ ਆ ਜਿਹਦੇ ਵਿੱਚ ਉਹ ਬੱਚੀ ਛੱਤ ਦੇ ਕੁਝ ਕਰਨ ਵਾਸਤੇ ਚੜੀ ਸੀ ਉਹ ਵੀ ਜਿਹੜੀ ਹੈਗੀ ਆ ਜ਼ਖਮੀ ਹੋ ਗਈ ਬੱਚੀ ਜਿਹੜੀ ਕਿ ਪਹਿਲੇ ਹੀ ਬਿਮਾਰੀ ਨਾਲ ਜੂਝ ਰਹੀ ਹੈ ਪਰਿਵਾਰ ਦੇ ਗੁਜ਼ਾਰੇ ਵਾਸਤੇ ਨਾਲ ਨਾਲ ਕੰਮ ਵੀ ਕਰਦੀ ਆ ਮਾੜਾ ਮੋਟਾ ਜਿੰਨੇ ਜੋਗੀ ਹੈਗੀ ਆ ਪਰ ਕੁਦਰਤ ਦੀ ਮਾਰ ਪੈਣ ਕਰਕੇ ਉਹ ਪਰਿਵਾਰ ਦੇ ਮੂੰਹ ਤੇ ਨਮੋਸ਼ੀ ਆ ਬਹੁਤ ਜਿਹੜਾ ਹੈਗਾ ਪਰਿਵਾਰ ਇਹ ਸੋਚਣ ਲਈ ਮਜਬੂਰ ਹੋ ਗਿਆ ਵੀ ਸਾਡਾ ਜਿਹੜਾ ਅਗਲਾ ਗੁਜ਼ਾਰਾ ਕਿਵੇਂ ਹੋਗਾ ਕਿਵੇਂ ਅਸੀਂ ਘਰ ਦੀ ਛੱਤ ਪਾਵਾਂਗੇ ਗੱਲ ਕਰਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ ਆ ਬਾਪੂ ਜੀ ਕੀ ਨਵਾਂ ਆਪਣਾ ਮੈਂ ਨਾ ਦੁਬਾਂਜਾਂਗੇ ਇਹ ਜਿਹੜਾ ਆਪਣੇ ਘਰ ਦੀ ਛੱਤ ਡਿੱਗੀ ਉਹ ਦੇਖ ਰਹੇ ਹਾਂ ਇਹਦਾ ਕੀ ਕਾਰਨ ਹੋ ਸੱਤ ਕਿਵੇਂ ਡਿੱਗੀ ਹੈ ਛੱਤ ਜੀ ਕੋਈ ਪਤਾ ਹੀ ਨਹੀਂ ਲੱਗਾ ਇਹਦਾ ਰੁੱਤ ਖਾ ਕੇ ਬਾਹਰ ਨਿਕਲਦੇ ਨੇ ਜਾਂ ਮਿੰਟ ਦੀ ਕਦੋਂ ਡਿੱਗੀ ਹੈਗੀ ਆ ਸੱਤ ਇਹ ਛਾਂਬਾ ਨੂੰ ਛੱਤ ਕੋਲੇ ਆਖ ਠੀਕ ਆ ਕੀ ਉਸ ਸਮੇਂ ਜਿਹੜਾ ਪੂਰਾ ਪਰਿਵਾਰ ਘਰ ਦੇ ਵਿੱਚ ਮੌਜੂਦ ਸੀ ਜਦੋਂ ਛੱਤ ਡਿੱਗੀ ਆ ਇਹ ਹਾਂਜੀ ਆ ਕੋਈ ਇਸ ਛੱਤ ਦੇ ਨਾਲ ਕਿੰਨਾ ਕੁ ਜਿਹੜਾ ਘਰ ਦਾ ਸਮਾਨ ਦਾ ਨੁਕਸਾਨ ਹੋਇਆ ਹਾਂ ਜਿਆ ਪਰਿਵਾਰ ਕੇ ਮੈਂਬਰ ਦੇ ਕਿਸੇ ਦੇ ਈਜ਼ ਦੇ ਸੱਤ ਵਿਗਨ ਦੇ ਕਾਰਨ ਛੱਟ ਲੱਗੀ ਹੋਈ ਹੈ ਇੱਕ ਦਾ ਕੁਲੀ ਦੇ ਲੱਗੀ ਹਾਂਜੀ ਇੱਕ ਦੇ ਖਲੂ ਜਿ ਸਮਾਨ ਘੱਟ ਤੋਂ ਘੱਟ ਲੱਖ ਲੱਖ ਰਾਬ ਅੱਛਾ ਤੇ ਇਹ ਜਿਹੜਾ ਸਮਾਨ ਥੋੜਾ ਨੁਕਸਾਨਿਆ ਗਿਆ ਹੈਗਾ ਕਿ ਉਸ ਕਮਰੇ ਦੇ ਵਿੱਚ ਤੁਸੀਂ ਸੌਂਦੇ ਪੈਂਦੇ ਹੋਵੋਗੇ ਕਿ ਆਪਣੇ ਘਰ ਦੇ ਰੋਲਾਂ ਵਾਸਤੇ ਕੰਮ ਹੋਣ ਵਾ ਗਿਆ ਨੇ ਤੇ ਉਹ ਜਿਹੜਾ ਬੇਟਾ ਆਪਣਾ ਹੈਗਾ ਉਹ ਵੀ ਕੰਮ ਕਰਦਾ ਉਹ ਵੀ ਡੈੜੀ ਜਿੱਤੇ ਹੀ ਕਰਦਾ ਤੁਸੀਂ ਆਪ ਕੀ ਕੰਮ ਕਰਦੇ ਹੋ ਮੈਂ ਵੀ ਡੈੜੀ ਜਿੱਤੇ ਸੁੰਨ ਦੇ ਵਿੱਚ ਇਹ ਵੀ ਆਇਆ ਕਿ ਜਿਹੜਾ ਬੇਟਾ ਹੈਗਾ ਉਹਦੀ ਦਵਾਈ ਵੀ ਜਿਹੜੀ ਹੈਗੀ ਬਰੋਂ ਚਲਦੀ ਆ ਵੀ ਦੀ ਹੜ ਜੁੱਤਾ ਕਰਕੇ ਉਹਨੂੰ ਨਾਂ ਮਲੋਂ ਜਿਹੜੀ ਲੇਬਰ ਥੋੜੀ ਬਹੁਤੀ ਮਿਲਦੀ ਆ 100 200 1000 ਰੁਪਏ ਜਿੰਨਾ ਕਿ ਮਿਲਦਾ ਘਰ ਦਾ ਗੁਜ਼ਾਰਾ ਮੁਸ਼ਕਿਲ ਆ ਜਿਹੜੀ ਹੁਣੇ ਛੱਤ ਰਗੀ ਆ ਇਸ ਸੰਬੰਧ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ ਵੀ ਤੇ ਜਿਹੜੇ ਇਹ ਛੋਟੇ ਛੱਤ ਰਗੀ ਆ ਇਹਦੀ ਮਦਦ ਵਾਸਤੇ ਕੀ ਦਰਸ਼ਕਾਂ ਤੋਂ ਮੰਗੋਗੇ ਅਸੀਂ ਤਾਂ ਇਹ ਜਨਾਈ ਵੀ ਬਣਾਵਾ ਦਿਓ ਵੀ ਬਾਣੀ ਦੇ ਵਿੱਚ ਅੱਛਾ ਕਲੀ ਬੰਦਿਆ ਇਹ ਜਿਹੜੇ ਤੁਸੀਂ ਕਹਿੰਦੇ ਲੜਕੀ ਸਾਡੀ ਜਿਹੜੀ ਹੈਗੀ ਉਸੇ ਵੀ ਛੱਤ ਲੱਗੀ ਹੈ ਕਿ ਇਹ ਲੜਕੀ ਛੱਤ ਦੇ ਉੱਪਰ ਸੀ ਜਦੋਂ ਹਾਂਜੀ ਭੱਟੀ ਕੁਟ ਠੀਕ ਆ ਸਾਰੇ ਹਾਲ ਕੇ ਉਦੋਂ ਬਾਅਦ ਦੇ ਵਿੱਚ ਜਿਹੜੀ ਛਾਤ ਰਿਕਨ ਤੋਂ ਬਾਅਦ ਤੁਹਾਡੇ ਕੋਲੇ ਕੋਈ ਕਿਹੜੀ ਹੈਗੀ ਆ ਕਿਸੇ ਕਿਸਮ ਦੀ ਕੋਈ ਜਿਵੇਂ ਆਪਣੇ ਬਣਿਆ ਹੁੰਦੇ ਨੇ ਕਿ ਜਥੇਬੰਦੀਆਂ ਬਣਿਆ ਹੁੰਦੇ ਨੇ ਐਨਜੀਓ ਬਣੇ ਨੇ ਕਿਸੇ ਤੁਹਾਡੀ ਖਬਰ ਲੱਤੀ ਆ ਕਿ ਨਾ ਹਾਂਜੀ ਮਾਤਾ ਜੀ ਕੀ ਨਵਾਂ ਆਪਣਾ ਜੀ ਅਮਰਜੀਤ ਕਰੋ ਅ ਅੱਛਾ ਜਦੋਂ ਇਹ ਛੱਤ ਡਿੱਗੀ ਆ ਤਾਂ ਤੁਸੀਂ ਵੀ ਘਰ ਦੇ ਵਿੱਚ ਮੌਜੂਦ ਸੀ ਹਾਂ ਤੁਸੀਂ ਕੀ ਕਰ ਰਹੇ ਸੀ ਉਸ ਟਾਈਮ ਦੇ ਵਿੱਚ ਅਸੀਂ ਕੋਈ ਮਜੋਰ ਤਾਂ ਕਰੇ ਤਾਂ ਬਹੁਤ ਵਧੀਆ ਮੈਂ ਵੀ ਕੁੜੀ ਸੱਟ ਡਿੰ ਹਾਂਜੀ ਕੁੜੀ ਮੇਰਾ ਮੇਰ ਦਾ ਪੁੱਣ ਪਾਈਤੀ ਘਟਾ ਤੇ ਚੜੀ ਹੋਈ ਸੀ ਪਤਾ ਨਹੀਂ ਲੱਗਿਆ ਥੱਲੇ ਡਿੱਗੇ ਅੱਛਾ ਅ ਚਲੋ ਕੋਈ ਗਾਲੀ ਪਾਪ ਕੋ ਹੋਣ ਦੀ ਕੋਈ ਗੱਲ ਨਹੀਂ ਸਾਡੇ ਦਰਸ਼ਕ ਜਿਹੜੇ ਹੈਗੇ ਨੇ ਬਹੁਤ ਦਿਆਲੂ ਨੇ ਅ ਹੋ ਸਕਦਾ ਵੀ ਜਿਹੜੀ ਸਾਡੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਫਰਿਆਦ ਸੁਣਨ ਤੋਂ ਬਾਅਦ ਤੁਹਾਡੀ ਮਦਦ ਜ਼ਰੂਰ ਕਰਨਗੇ। ਕੁੜੀਆ ਕੀ ਨਾਮ ਆਪਤਾ ਆਪਣਾ? ਅ ਕੀ ਤੁਸੀਂ ਉਸ ਟਾਈਮ ਜਦੋਂ ਤੁਹਾਡੇ ਘਰ ਦੇ ਮਕਾਨ ਜਿੱਦਾ ਹੈਗਾ ਛੱਤੇ ਦੀ ਕੀ ਆ ਤੁਸੀਂ ਕੀ ਕਰ ਰਹੇ ਸੀ ਉਸ ਟਾਈਮ? ਛੱਤ ਉੱਪਰ ਕੀ ਕਰਨ ਗਿਆ ਸੀ ਤੁਸੀਂ ਉਸ ਟਾਈਮ? ਅੱਛਾ ਤੁਸੀਂ ਵੈਸੇ ਪੜਾਈ ਕਰਦੇ ਹੋ? ਹਾਂਜੀ। ਬਿਮਾਰੀ ਨੇ ਫੈਕਟਰੀ ਚ ਲੱਤ। ਅੱਛਾ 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 ਅੱਛਾ। ਕੀ ਬਿਮਾਰੀ ਕੀ ਆ ਜਿਹੜੀ ਜਿਹਦੇ ਕਾਰਨ ਤੁਸੀਂ ਕਹਿੰਦੇ ਪਤਾ ਲੱਗਿਆ ਪਰਿਵਾਰ ਤੋਂ ਤੁਸੀਂ ਥੋੜੀ ਵੀ ਮੈਡੀਸਿਨ ਚੱਲਦੀ ਆ। ਕੀ ਬਿਮਾਰੀ ਕੀ ਜਿਹਦੇ ਕਾਰਨ ਚੱਲ ਜਿਹੜੀ ਹੈਗੀ? ਕੀ ਤੁਹਾਡੇ ਪਰਿਵਾਰ ਦਾ ਕੋਈ ਹੁਣ ਜਿਹੜਾ ਸਾਡੇ ਦਰਸ਼ਕਾਂ ਨੂੰ ਕੋਈ ਕੰਟੈਕਟ ਨੰਬਰ ਆ ਜਿਹੜਾ ਹੈਗਾ ਜਿਹਦੇ ਉੱਪਰ ਤੁਹਾਡੀ ਮਦਦ ਕਰਨੀ ਚਾਹਣ ਸਿੱਧੇ ਤੁਹਾਡੇ ਕੰਟੈਕਟ ਜਿਹੜਾ ਹੈਗਾ ਸਾਡੇ ਦਰਸ਼ਕਾਂ ਨੂੰ ਬੋਲ ਕੇ ਦੱਸੋ ਤੁਸੀਂ। ਦੁਬਾਰੇ ਫੇਰ ਦਰਸ਼ਕਾਂ ਦੇ ਜਿਹੜਾ ਹੈਗਾ ਤੁਸੀਂ ਨੰਬਰ ਰਿਪੀਟ ਕਰਾਓ ਕਿਉਂਕਿ ਕਈ ਵਾਰ ਜਿਹੜਾ ਹੈਗਾ ਸੁੰਨ ਦੇ ਵਿੱਚ ਵੀ ਜਿਹੜਾ ਰਹਿ ਜਾਂਦਾ ਦੇਖੋ ਜੀ ਜਿਹੜਾ ਪਰਿਵਾਰਕ ਮੈਂਬਰ ਹੈਗੇ ਨੇ ਬਹੁਤ ਅਨਮੋਸੀ ਦੇ ਵਿੱਚ ਦੇਖੇ ਗਏ ਨੇ ਜਿਨ੍ਹਾਂ ਦਾ ਜਿਹੜਾ ਕਹਿ ਲਈ ਆਪਾਂ ਆਸੀਆਨਾ ਜਿਹੜਾ ਹੈਗਾ ਜਦੋਂ ਕਿਸੇ ਦਾ ਵੀ ਆਸੀਆਨਾ ਉਜੜ ਜਾਂਦਾ ਉਜੜਨੇ ਮੰਨੋ ਜਦੋਂ ਕਿ ਛੱਤ ਦੇ ਕੀ ਪਰਿਵਾਰ ਦਾ ਸਮਾਨ ਰੁੜਿੰਦਾ ਸਮਾਨ ਜਿੰਨਾ ਕਿ ਵੀ ਹੈਗਾ ਸੀ ਸਾਰਾ ਸਮਾਨ ਟੁੱਟ ਚੁੱਕਿਆ ਹੈਗਾ ਪਰਿਵਾਰ ਦੇ ਮੂੰਹ ਤੇ ਭਾਵੁਕ ਹੋਏ ਹੋਏ ਬੈਨੇ ਪਰਿਵਾਰਕ ਮੈਂਬਰ ਅੱਖਾਂ ਦੇ ਵਿੱਚ ਅਥਰੂ ਹੈਗੇ ਨੇ ਵੀ ਹੋਣਾ ਸੀ ਜਿਹੜਾ ਹੈਗਾ ਕਿੱਥੋਂ ਇਹ ਜਿਹੜਾ ਘਰ ਦਾ ਗੁਜਾਰਾ ਮਸਾ ਸਾਡਾ ਪੂਰਾ ਹੁੰਦਾ ਸੀ ਅਸੀਂ ਹੁਣ ਜਿਹੜਾ ਇਹਨੂੰ ਕਿਵੇਂ ਜਿਹੜਾ ਛੱਤ ਨੂੰ ਅਸੀਂ ਪਾਵਾਂਗੇ ਗੱਲ ਕਰਾਵਾਂਗੇ ਇੱਥੋਂ ਦੇ ਜਿਹੜੇ ਪਿੰਡ ਕੋਠਾਲਾ ਫਿਰੋਜ਼ਪੁਰ ਦੇ ਸਮਾਜ ਸੇਵੀ ਜਿਹੜੇ ਹੈਗੇ ਸਾਡੇ ਕੋਲੇ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਸਮੇਂ-ਸਮੇਂ ਸਰ ਜਿਹੜੀ ਹੈਗੀ ਆ ਇੱਥੋਂ ਦੇ ਜਿਹੜੇ ਮਦਦ ਕਰਦੇ ਰਹਿੰਦੇ ਨੇ ਨਗਰ ਨਿਵਾਸੀ ਲੋਕਾਂ ਦੀ ਆਪਣੀ ਇਹਨਾਂ ਦੀ ਵੀ ਕੈਂਪੀ ਚੱਲਦੀ ਆ ਸਰ ਕੀ ਨਾਜ਼ੀ ਆਪਣਾ ਜੀ ਵਰਜੀਤ ਕਾਲਖਾਲਸਾ ਵਰਜੀਤ ਜੀ ਕੀ ਫਤਿਹ ਬੇਰਨਾਮ ਬਲਜੀਤ ਸਿੰਘ ਰਿਟਾਇਰਡ ਹੈਡਮਾਸਟਰ ਪਿੰਡ ਕੋਠਾਲਾ ਸਾਨੂੰ ਮੌਕਾ ਮਿਲੇ ਨਾ ਵੀਰਾਂ ਦੇ ਸੱਦੇ ਇਹ ਕਰੇ ਜੋ ਇਹ ਘਟਨਾ ਹੋਈ ਹੈ ਇਹ ਗਰੀਬ ਪਰਿਵਾਰ ਤੇ ਜੋ ਦਿਹਾੜੀ ਜੋਤਾ ਕਰਕੇ ਉਹਦਾ ਟਾਈਮ ਪੂਜਾਰਾ ਕਰਦੇ ਨੇ ਇਹਨਾਂ ਦੇ ਜਿਹੜੇ ਦੋ ਬੱਚੇ ਨੇ ਉਹ ਬਹੁਤ ਬਿਮਾਰ ਰਹਿੰਦੇ ਨੇ ਇੱਕ ਬੇਟੀ ਸਾਨੂੰ ਦੇਖਣ ਨੂੰ ਮਿਲਿਆ ਜਿਹਦੇ ਵਿਚਾਰੇ ਜਿ ਖੂਨ ਦੀ ਬਹੁਤ ਘਾਟ ਲੱਗਦੀ ਹੈ ਸਾਨੂੰ ਅੱਜੋ ਚੱਲਣਾ ਫਿਰ ਉਹਦਾ ਔਖਾ ਹੋਇਆ ਪਿਆ ਇਸ ਲਈ 10 ਦੀ ਬੇਨਤੀ ਹੈ ਕਿ ਇਸ ਪਰਿਵਾਰ ਦੀ ਬਾਤੋ ਮਦਦ ਮਦਦ ਕਰਕੇ ਆਪਣਾ ਦਸਵੰਧ ਇਹਨਾਂ ਨੂੰ ਭੇਜ ਕੇ ਆਪਣੀ ਕਮਾਈ ਨੂੰ ਸਫਲਾ ਕਰੋ ਜੀ ਸੁਣਨ ਦੇ ਵਿੱਚ ਆਈ ਗੀ ਇਹਨਾਂ ਦਾ ਇੱਕ ਬੇਟਾ ਵੀ ਹੈਗਾ ਜਿਹੜਾ ਉਹ ਉਹਦੇ ਵੀ ਕਦੇ ਕੋਈ ਦਵਾਈ ਚੱਲਦੀ ਆ ਕੀ ਉਹਨੂੰ ਕੀ ਪ੍ਰੋਬਲਮ ਹੋ ਰਹੀ ਹੈ ਉਹਨੂੰ ਸਾਨੂੰ ਪਤਾ ਲੱਗਿਆ ਉਹਨੂੰ ਦਿਮਾਗੀ ਪ੍ਰੋਬਲਮ ਆ ਕੋਈ ਦਿਮਾਗੀ ਪ੍ਰੋਬਲਮ ਜਿਹੜੀ ਦਵਾਈ ਆ ਉਹ ਪਤਾ ਵੀ ਡਿਮੈਂਸ਼ੀਆ ਵਗੈਰਾ ਅਜਿਹੀ ਗੱਲ ਹੋ ਜੇ ਉਹਦੇ ਨਾਲ ਬਹੁਤ ਪ੍ਰੋਬਲਮ ਕ੍ਰੀਏਟ ਹੋ ਜਾਂਦੇ ਆ ਜਿਹੜੇ ਇੱਕ ਗਰੀਬ ਪਰਿਵਾਰ ਨੂੰ ਉਹੋ ਜਿਹੇ ਦਵਾਈਆਂ ਲੈਣੀਆਂ ਬਹੁਤ ਹੀ ਮਹਿੰਗੀਆਂ ਪੈਂਦੀਆਂ ਨੇ ਕਿਉਂਕਿ ਅੱਧਾੜੇ ਜੋਤਾ ਅੱਜ ਕੱਲ ਮਸਾਂ ਮਿਲਦਾ ਮਸ਼ੀਨੀ ਕਰਨ ਦਾ ਯੋਗ ਆ ਇਸ ਕਰਕੇ ਦੁਬਾਰੇ ਫਿਰ ਦਾਸ ਦੀ ਬੇਨਤੀ ਹੈ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਕੇ ਆਪਣੀ ਨੇਕ ਮੈਨ ਨੂੰ ਸਫਲ ਕਰੋ ਜੀ ਧੰਨਵਾਦ ਜੀ ਦੇਖੋ ਜੀ ਜਿਹੜਿਆ ਸਮਾਜ ਸੇਵੀ ਜਥੇਬੰਦੀ ਦੇ ਆਗੂ ਹੈਗੇ ਨੇ ਇੱਥੋਂ ਦੇ ਉਹਨਾਂ ਦੇ ਵੀ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨੇ ਪਰ ਜੇ ਆਪਾਂ ਕਹਿ ਲਈਏ ਦੇਖਣ ਦੇ ਵਿੱਚ ਵੀ ਆਉਂਦਾ ਵੀ ਦੇਖੋ ਇਹ ਜਿਹੜੇ ਹੈਗੇ ਨੇ ਜਦੋਂ ਕਿਸੇ ਤੇ ਜਹੀ ਨਾਬਤਾ ਆ ਜਾਂਦੀ ਆ ਸਭ ਤੋਂ ਵੱਡੀ ਇਹ ਆਪਾਂ ਕਹ ਲਈਏ ਗ੍ਰਿਫਤਾ ਮੰਨੀ ਜਾਂਦੀ ਆ ਉਸ ਪਰਿਵਾਰ ਵਾਸਤੇ ਜਨਾਂ ਦੇ ਉੱਪਰੇ ਪਈ ਹੁੰਦੀ ਆ ਕਰਦੀ ਸ਼ਰਤ ਦੇ ਕਿ ਜਣਾ ਦੇ ਕਹੇ ਇੱਕ ਨਵੇਂ ਸਿਰੋਂ ਸਾਰੀ ਕਰਨ ਵਾਲਾ ਕੰਮ ਹੋ ਜਾਂਦਾ ਆ ਸਮੇਂ ਸਮੇਂ ਸਰ ਜਿਹੜੇ ਮੇਰੇ ਨਾਲ ਇਸ ਨਗਰ ਦੇ ਜਿਹੜੇ ਹੈਗੇ ਨੇ ਸਮਾਜ ਸੇਵੀ ਖੜੇ ਨੇ ਉਹ ਵੀ ਇਸ ਪਰਿਵਾਰ ਦੀ ਮਦਦ ਕਰਦੇ ਰਹਿੰਦੇ ਨੇ ਪਰ ਇਹ ਬਹੁਤ ਵੱਡਾ ਕੰਮ ਆ ਇਹ 2-4 ਬੰਦਾ ਤੇ ਨਹੀਂ ਕਰਨ ਵਾਲਾ ਹੈਗਾ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਜਿਹੜੀ ਹੈਗੀ ਆ ਬੇਨਤੀ ਕਰਾਂਗੇ ਕਿ ਇਹ ਵੱਧ ਤੋਂ ਵੱਧ ਉਸ ਬੱਚੀ ਨੇ ਜਿਹੜਾ ਆਪਣਾ ਆਪਣਾ ਸੰਪਰਕ ਨੰਬਰ ਜਿਹੜਾ ਮੋਬਾਈਲ ਨੰਬਰ ਇਸ ਦੇ ਵਿੱਚ ਬੋਲਿਆ ਹੈਗਾ ਉਹਦੇ ਉੱਪਰ ਸਿੱਧੀ ਪਰਿਵਾਰ ਨੂੰ ਜਿਹੜੀ ਮਦਦ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਜਿਹੜਾ ਆਸੀਆਨਾ ਦੁਬਾਰ ਤੋਂ ਖੜਾ ਕਰ ਸਕਣ ਪਰਿਵਾਰ ਦਾ ਜਿਹੜਾ ਅਕਾਊਂਟ ਨੰਬਰ ਆ ਉਹ ਵੀ ਅਸੀਂ ਤੁਹਾਨੂੰ ਸਿੱਧੇ ਤੌਰ ਤੇ ਦਿਖਾਵਾਂਗੇ ਤਾਂ ਕਿ ਇਹ ਜਿਹੜਾ ਆਪਣਾ ਖਾਤੇ ਦੇ ਵਿੱਚ ਇਹਨਾਂ ਦੇ ਸਿੱਧੇ ਡਾਇਰੈਕਟ ਪੈਸੇ ਪਾਓ ਤੁਸੀਂ ਤਾਂ ਕਿ ਪਰਿਵਾਰ ਮੁੜ ਕੇ ਇਹਨਾਂ ਦੇ ਜਿਹੜਾ ਅੱਜ ਚੇਰੇ ਦੇ ਉੱਪਰ ਨਮੋਸੀ ਦੇਖੀ ਜਾਂਦੀ ਆ ਆਪਣੀ ਜ਼ਿੰਦਗੀ ਇਹ ਮੁੜ ਉਸੇ ਖੁਸ਼ੀ ਨਾਲ ਗੁਜ਼ਾਰ ਸਕਣਾ ਆਪਣੀਆਂ ਆਸਾਂ ਨੂੰ ਜਿਹੜੀ ਹੈਗੀ ਆ ਇਹ ਪੂਰੀਆਂ ਕਰ ਸਕਣਾ ਮੈਂ ਤੁਹਾਨੂੰ ਦਿਖਾਈਆਂ ਨੇ ਲੈ ਤਸਵੀਰਾਂ ਫਿਰੋਜ਼ਪੁਰ ਕੋਠਾਲੇ ਦੇ ਵਿੱਚੋਂ ਜਿੱਥੇ ਕਿ ਇਹ ਪਰਿਵਾਰ ਦੇ ਨਾਲ بارشਾਂ ਦੇ ਕਾਰਨ ਬਾਣਾ ਵਰਤੇ ਆ ਸੀ ਵੀ ਬਦਵਾਰੇ ਫੇਰ ਆਪਣੇ ਚੈਨਲ ਦੇ ਮੱਧਵਾਰ ਹੀ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਆਪਣਾ ਆਸ਼ਿਆਨਾ ਦੁਵਾਰ ਤੋਂ ਜਿਹੜਾ ਹੈਗਾ ਬਣਾ ਕੇ ਉਸ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਸਕਣਾ